ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ ਜੀ। ਆਪਾਂ ਅੱਜ ਜੇਕਰ ਆਪਾਂ ਨੂੰ ਰਾਸਤੇ ਦੇ ਵਿੱਚ ਉੱਲੂ ਨਜ਼ਰ ਆਉਂਦਾ ਹੈ ਜਾਂ ਉਸ ਦੀ ਨਿਗਾਹ ਆਪਣੀ ਨਿਗਾਹ ਉਸਦੇ ਦੋਨਾਂ ਦੀ ਨਿਗਾਹ ਆਪਸ 'ਚ ਟਕਰਾਉਂਦੀ ਹੈ, ਤਾਂ ਉਸ ਦਾ ਕੀ ਮਤਲਬ ਹੁੰਦਾ? ਇਸ ਦੇ ਸੰਕੇਤ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੰਕੇਤ ਹੁੰਦੇ ਨੇ ਜਾਂ ਮਾੜੇ ਸੰਕੇਤ ਹੁੰਦੇ ਨੇ। ਅਤੇ ਜੇ ਆਪਾਂ ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਉੱਲੂ ਨੂੰ ਦੇਖਦੇ ਹਾਂ ਤਾਂ ਇਸ ਦਾ ਕੀ ਸੰਕੇਤ ਹੁੰਦਾ ਹੈ, ਸ਼ੁਭ ਜਾਂ ਅਸ਼ੁਭ, ਇਸ 'ਤੇ ਆਪਾਂ ਵਿਚਾਰ ਸਾਂਝੇ ਕਰਾਂਗੇ। ਤੁਸੀਂ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ, ਇਹ ਤੁਹਾਡੇ ਲਈ ਬਹੁਤ ਹੀ ਜਾਣਕਾਰੀ ਲਈ ਵੀਡੀਓ ਹੈ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਦੇਣੀ ਜੀ, ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਜੇ ਰਾਸਤੇ ਦੇ ਵਿੱਚ ਨਵਰਾਤਰੇ ਦੇ ਦਿਨਾਂ ਦੇ ਵਿੱਚ ਆਪਾਂ ਬਾਹਰ ਅੰਦਰ ਜਾਂਦੇ ਹਾਂ ਜਾਂ ਖੇਤ ਵਿੱਚ ਜਾਂਦੇ ਹਾਂ ਜਾਂ ਕਿਸੇ ਵੀ ਜਗ੍ਹਾ 'ਤੇ ਜਾਂਦੇ ਹਾਂ, ਜੇ ਸਾਨੂੰ ਵਾਈਟ ਕਲਰ ਦਾ ਉੱਲੂ ਨਜ਼ਰ ਆਉਂਦਾ ਹੈ ਜਾਂ ਸਾਡੇ ਸਾਹਮਣੇ ਆਉਂਦਾ ਹੈ, ਤੇ ਇਹ ਸੰਕੇਤ ਸਾਡੇ ਲਈ ਬਹੁਤ ਹੀ ਸ਼ੁਭ ਨੇ, ਕਿਉਂਕਿ ਜੋ ਵੀ ਆਪਣਾ ਅਧੂਰਾ ਕੰਮ ਲੰਮੇ ਸਮੇਂ ਤੋਂ ਅੜਿਆ ਆਉਂਦਾ ਹੈ, ਇੱਛਾ ਹੈ ਉਹ ਪੂਰੀ ਨਹੀਂ ਹੋ ਰਹੀ, ਜੇ ਕੋਈ ਕੰਮ ਹੈ ਉਹ ਤੁਹਾਡਾ ਸੰਪੂਰਨ ਹੋ ਜਾਵੇਗਾ। ਜਾਂ ਕੋਈ ਇੱਛਾ ਹੈ ਕੋਈ ਅਧੂਰੀ ਜੋ ਲੰਮੇ ਸਮੇਂ ਤੋਂ ਪੂਰੀ ਨਹੀਂ ਹੋ ਰਹੀ, ਉਹ ਇੱਛਾ ਵੀ ਤੁਹਾਡੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਹੋ ਜਾਵੇਗੀ। ਇਸ ਦੇ ਸੰਕੇਤ ਬਹੁਤ ਚੰਗੇ ਹੁੰਦੇ ਨੇ। ਅਤੇ ਜੇਕਰ ਤੁਹਾਡੀ ਨਿਗਾਹ ਉਸਦੀ ਨਿਗਾਹ ਦੇ ਨਾਲ ਟਕਰਾ ਗਈ ਹੈ, ਜੇ ਤੁਸੀਂ ਉਸਦੇ ਵੱਲ ਦੇਖ ਲਿਆ ਅੱਖਾਂ ਦੇ ਵੱਲ, ਉਸਨੇ ਤੁਹਾਡੀਆਂ ਅੱਖਾਂ ਵੱਲ ਦੇਖ ਲਿਆ, ਅਤੇ ਇਹ ਤੇ ਫਿਰ ਸੋਨੇ 'ਤੇ ਸੁਹਾਗਾ ਹੁੰਦਾ ਹੈ। ਜੇਕਰ ਸਾਨੂੰ ਚਿੱਟਾ ਉੱਲੂ ਇਸ ਤਰ੍ਹਾਂ ਨਜ਼ਾ ਨਜ਼ਰ ਟਿਕਾ ਕੇ ਦੇਖਦਾ ਹੈ ਤਾਂ ਫਿਰ ਸਾਡੀ ਕਿਸਮਤ ਦੇ ਵਿੱਚ ਮਹਾਲਕਸ਼ਮੀ ਦੇ ਆਉਣ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਨੇ। ਸਾਡੇ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਚੰਗਾ ਹੁੰਦਾ ਹੈ। ਇਸ 'ਤੇ ਇਸ ਤੋਂ ਬਾਅਦ ਸਾਡੇ ਜ਼ਿੰਦਗੀ ਦੇ ਜਿੰਨੇ ਵੀ ਦੁੱਖ ਨੇ, ਤਕਲੀਫਾਂ ਨੇ, ਦਰਿੱਦਰ ਹੈ, ਘਰ ਦੇ ਵਿੱਚ ਬਿਮਾਰੀ ਹੈ, ਘਰ ਦੇ ਵਿੱਚ ਕਸ਼ਟ ਹੈ, ਘਰ ਦੇ ਵਿੱਚ ਗਰੀਬੀ ਹੈ, ਜਾਂ ਸਾਡੇ ਘਰ ਦੇ ਵਿੱਚ ਲੜਾਈ ਹੈ, ਜਾਂ ਰੁਕੇ ਹੋਏ ਬਹੁਤ ਸਾਰੇ ਕੰਮ ਨੇ, ਜਾਂ ਕਾਰੋਬਾਰ ਵਿੱਚ ਵਾਧਾ ਨਹੀਂ ਹੋ ਰਿਹਾ, ਜੋ ਵੀ ਜ਼ਿੰਦਗੀ ਦੀਆਂ ਅੜਚਨਾਂ ਨੇ ਉਹ ਤੁਹਾਡੀ ਜ਼ਿੰਦਗੀ ਦੀਆਂ ਅੜਚਨਾਂ ਹੌਲੀ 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 ਜਿਸ ਤਰ੍ਹਾਂ ਸਮਾਂ ਬੀਤਦਾ ਜਾਵੇਗਾ, ਉਸ ਤਰ੍ਹਾਂ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ ਜਾਣਗੀਆਂ। ਇਹ ਸੰਕੇਤ ਸਾਡੀ ਜ਼ਿੰਦਗੀ ਦੇ ਲਈ ਬਹੁਤ ਸ਼ੁਭ ਹੁੰਦੇ ਨੇ। ਅਤੇ ਜੇਕਰ ਆਪਣੇ ਉੱਲੂ ਘਰ ਆਉਂਦਾ ਹੈ ਥੋੜ੍ਹਾ ਕੁ ਤਾਂ ਕੋਈ ਜ਼ਿਆਦਾ ਮਾੜਾ ਨਹੀਂ ਹੁੰਦਾ ਜੇ ਥੋੜ੍ਹਾ ਬਹੁਤ ਆਪਣੇ ਘਰ ਉੱਲੂ ਆ ਕੇ ਬੈਠਦਾ ਹੈ ਛੱਤ 'ਤੇ। ਜੇਕਰ ਬਹੁਤ ਜ਼ਿਆਦਾ ਬਾਰ-ਬਾਰ ਆ ਕੇ ਬੈਠਦਾ ਹੈ, ਇਸ 'ਤੇ ਫਿਰ ਸੰਕੇਤ ਚੰਗੇ ਨਹੀਂ ਮੰਨੇ ਜਾਂਦੇ। ਪਰ ਰਾਸਤੇ ਦੇ ਵਿੱਚ ਜੇਕਰ ਸਾਨੂੰ ਉੱਲੂ ਟੱਕਰਦਾ ਹੈ ਜਾਂ ਅਸੀਂ ਬੈਠੇ ਹਾਂ ਤਾਂ ਉੱਲੂ ਦੀ ਨਿਗਾਹ ਸਾਡੀ ਨਿਗਾਹ ਨਾਲ ਟਕਰਾ ਜਾਂਦੀ ਹੈ, ਤਾਂ ਇਹ ਸੰਕੇਤ ਸਾਡੀ ਜ਼ਿੰਦਗੀ ਦੇ ਲਈ ਬਹੁਤ ਚੰਗੇ ਹੁੰਦੇ ਨੇ। ਪਰ ਜੇਕਰ ਘਰ ਦੀ ਛੱਤ ਉੱਤੇ ਬਾਰ-ਬਾਰ ਉੱਲੂ ਆ ਕੇ ਬੈਠਦਾ ਹੈ, ਫਿਰ ਇਹ ਸੰਕੇਤ ਕੁਝ ਜ਼ਿਆਦਾ ਚੰਗੇ ਨਹੀਂ ਮੰਨੇ ਜਾਂਦੇ। ਵੈਸੇ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਉਸ ਪਰਮਾਤਮਾ ਦੇ ਬਣਾਏ ਹੋਏ ਨੇ ਸਭ ਜੀਵ ਜੰਤੂ। ਜੇਕਰ ਉਸ ਆਪਾਂ ਪਰਮਾਤਮਾ ਨੂੰ ਦੋਨੋਂ ਟਾਈਮ ਯਾਦ ਕਰਦੇ ਹਾਂ ਤਾਂ ਸਾਡੇ ਸਾਰੀਆਂ ਹੀ ਇੱਛਾਵਾਂ, ਮਨੋਕਾਮਨਾ ਸਾਡੀਆਂ ਪੂਰੀਆਂ ਵੈਸੇ ਹੀ ਹੋ ਜਾਂਦੀਆਂ ਨੇ। ਪਰ ਇਹ ਕੁਝ ਸੰਕੇਤ ਹੁੰਦੇ ਨੇ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਸਮਾਂ, ਜਿਹੋ ਜਿਹਾ ਸਮਾਂ ਆਪਣੇ ਅੱਗੇ ਆਉਣਾ ਹੁੰਦਾ ਹੈ, ਪਰਮਾਤਮਾ ਸਾਨੂੰ ਕੁਛ ਕੁ ਪਹਿਲਾਂ ਉਹੋ ਜਿਹੇ ਸੰਕੇਤ ਦੇਣੇ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇਹ ਹਰ ਕਿਸੇ ਦੇ ਜ਼ਿੰਦਗੀ ਦੇ ਵਿੱਚ ਅਨੁਭਵ ਕੀਤਾ ਹੁੰਦਾ ਹੈ। ਤੁਸੀਂ ਵੱਡੇ ਬਜ਼ੁਰਗਾਂ ਦੇ ਨਾਲ ਵੀ ਇਹ ਗੱਲਬਾਤ ਸਾਂਝਾ ਕਰਕੇ ਪੁੱਛ ਸਕਦੇ ਹੋ, ਕਿਉਂਕਿ ਇਹ ਸਭ ਨੇ ਦੁੱਖ ਸੁੱਖ ਹੰਢਾਏ ਹੁੰਦੇ ਨੇ। ਜੇਕਰ ਕੋਈ ਸਮਾਂ ਆਪਣੇ 'ਤੇ ਚੰਗਾ ਨਹੀਂ ਹੈ ਤੇ ਆਪਾਂ ਨੂੰ ਕੁਛ ਸਮਾਂ ਪਹਿਲਾਂ ਜ਼ਰੂਰ ਉਹੋ ਜਿਹੇ ਸੰ ਮਾੜੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਆਉਣ ਵਾਲਾ ਸਮਾਂ ਸਾਨੂੰ ਪਹਿਲਾਂ ਦਸਤਕ ਜ਼ਰੂਰ ਦਿੰਦਾ ਹੈ। ਉਹ ਅਚਾਨਕ ਹੀ ਆਪਣੇ ਦਰਵਾਜ਼ੇ 'ਤੇ ਇਹ ਚੰਗ ਜਿਹੜਾ ਸਮਾਂ ਹੁੰਦਾ ਅਚਾਨਕ ਨਹੀਂ ਆਉਂਦਾ, ਕੁਛ ਸਮਾਂ ਪਹਿਲਾਂ ਸਾਨੂੰ ਉਸ ਦੇ ਸੰਕੇਤ ਹੋਣੇ ਸ਼ੁਰੂ ਹੋ ਜਾਂਦੇ ਨੇ। ਜੇਕਰ ਤੁਹਾਡੇ ਘਰ ਉੱਤੇ ਬਾਰ-ਬਾਰ ਉੱਲੂ ਆ ਬੈਠ ਰਿਹਾ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਤੁਸੀਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਸ਼ੁਰੂ ਕਰ ਦਿਓ, ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਸ਼ੁਰੂ ਕਰ ਦਿਓ, ਆਪਣੀ ਸੋਚ ਨੂੰ ਪੋਜ਼ੀਟਿਵ ਰੱਖਣਾ ਸ਼ੁਰੂ ਕਰ ਦਿਓ, ਤੁਹਾਡੇ ਨਾਲ ਕਦੇ ਵੀ ਮਾੜਾ।